ਕਿੰਨਿਆਂ ਕੁ ਫਾਇਦੇਮੰਦ ਨੇ ਐਂਟੀ ਗਲੇਅਰ ਬਲੂ ਕੱਟ ਐਨਕਾਂ? ਤੁਹਾਨੂੰ ਪਤਾ ਹੈ ਤਾਂ ਸਾਨੂੰ ਕਮੈਂਟਸ ਦੇ ਵਿੱਚ ਤੁਸੀਂ ਜ਼ਰੂਰ ਦੱਸ ਸਕਦੇ ਹੋ। ਤੁਸੀਂ ਦੇਖ ਰਹੇ ਹੋ wishav warta, ਮੈਂ ਹਾਂ ਕੋਮਲਪ੍ਰੀਤ ਕੌਰ। ਦੱਸ ਦਿੰਦੇ ਹਾਂ ਕਿ ਅੱਜ ਕੱਲ੍ਹ ਇੱਕ ਫੈਸ਼ਨ ਜਿਹਾ ਹੀ ਚੱਲ ਪਿਆ ਹੈ ਕਿ ਲੋਕ ਜਿਹੜੇ ਕਿ ਜਿਨ੍ਹਾਂ ਦੇ ਲੈਂਸ ਨੰਬਰ ਹੁੰਦਾ ਤਾਂ ਉਹ ਖਾਸ ਤੌਰ ਤੇ ਬਲੂ ਕੱਟ ਜਿਹੜੀ ਐਂਟੀ ਗਲੇਅਰ ਐਨਕਾਂ ਨੇ ਉਹ ਬਣਵਾਉਂਦੇ ਨੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦਾ ਇੱਕ ਪਾਸੇ ਫਾਇਦਾ ਵੀ ਹੈ ਤੇ ਨੁਕਸਾਨ ਵੀ ਹੈ। ਉਹ ਕਿਵੇਂ, ਤੁਹਾਨੂੰ ਵੀਡੀਓ ਦੇ ਵਿੱਚ ਵਿਸਥਾਰ ਦੇ ਨਾਲ ਜਾਣਕਾਰੀ ਦਿੰਦੇ ਹਾਂ। ਅੱਜ ਕੱਲ੍ਹ ਬਹੁਤ ਸਾਰੇ ਲੋਕ ਜੋ ਲੰਬੇ ਸਮੇਂ ਤੱਕ ਸਕਰੀਨਾਂ ਵੱਲ ਦੇਖਦੇ ਹਨ ਅਤੇ ਉਹ ਵੀ ਜਿਨ੍ਹਾਂ ਨੂੰ ਨਜ਼ਰ ਦੀ ਸਮੱਸਿਆ ਨਹੀਂ ਹੈ, ਉਹ ਮਹਿੰਗੇ ਐਂਟੀ ਗਲੇਅਰ ਨੀਲੇ ਕੱਟ ਵਾਲੇ ਐਨਕਾਂ ਪਹਿਨਦੇ ਹਨ। ਤੇ ਕੁਝ ਲੋਕਾਂ ਨੂੰ ਇਹਨਾਂ ਐਨਕਾਂ ਦੀ ਇੰਨੀ ਆਦਤ ਪੈ ਗਈ ਹੈ ਕਿ ਜੇਕਰ ਉਹ ਲੈਪਟਾਪ, ਫੋਨ ਜਾਂ ਕਿਸੇ ਵੀ ਸਕਰੀਨ ਨੂੰ ਬਿਨਾਂ ਪਹਿਨੇ ਦੇਖਦੇ ਹਨ ਤਾਂ ਉਹਨਾਂ ਨੂੰ ਸਿਰ ਦਰਦ ਹੋਣ ਲੱਗਦਾ ਹੈ। ਤਾਂ ਇਸ ਪਿੱਛੇ ਆਮ ਧਾਰਨਾ ਇਹ ਹੈ ਕਿ ਲੈਪਟਾਪ ਜਾਂ ਡੈਸਕਟਾਪ ਤੇ ਕੰਮ ਕਰਦੇ ਸਮੇਂ ਇਸ ਤੋਂ ਨਿਕਲਣ ਵਾਲੀ ਨੀਲੀ ਰੋਸ਼ਨੀ ਅੱਖਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਪਰ ਨੀਲੇ ਕੱਟੇ ਹੋਏ ਐਨਕਾਂ ਇਸ ਨੂੰ ਰੋਕਦੀਆਂ ਹਨ ਅਤੇ ਅੱਖਾਂ ਬਚ ਜਾਂਦੀਆਂ ਹਨ। ਆਮ ਤੌਰ ਤੇ ਐਨਕਾਂ ਵੇਚਣ ਵਾਲਾ ਹਰ ਦੁਕਾਨਦਾਰ ਨੀਲੇ ਕੱਟ ਵਾਲੇ ਐਨਕ ਯਾਨੀ ਕਿ ਐਂਟੀ ਗਲੇਅਰ ਐਨਕਾਂ ਨੂੰ ਅੱਖਾਂ ਲਈ ਸਭ ਤੋਂ ਵਧੀਆ ਸੁਰੱਖਿਆ ਕਹਿ ਕੇ ਵੇਚਦਾ ਹੈ। ਪਰ ਕੀ ਤੁਸੀਂ ਕਦੇ ਕਿਸੇ ਡਾਕਟਰ ਨੂੰ ਪੁੱਛਿਆ ਹੈ ਕਿ anti glare blue light filter ਐਨਕਾਂ ਪਹਿਨਣਾ ਸੱਚਮੁੱਚ ਜ਼ਰੂਰੀ ਹੈ? ਇਹ ਸੱਚਮੁੱਚ ਫਾਇਦੇਮੰਦ ਹਨ ਅਤੇ ਕੀ ਇਹ ਅੱਖਾਂ ਦੀ ਰੱਖਿਆ ਕਰਦੇ ਹਨ? ਨਹੀਂ ਤਾਂ ਆਓ ਡਾਕਟਰਾਂ ਤੋਂ ਪਤਾ ਕਰਦੇ ਹਾਂ। ਦਿੱਲੀ ਦੇ ਮਸ਼ਹੂਰ ਅੱਖਾਂ ਦੇ ਮਾਹਿਰ ਡਾਕਟਰ ਅਜੇ ਡਾਬੇ ਕਹਿੰਦੇ ਹਨ ਕਿ ਨੀਲੀਆਂ ਲਾਈਟਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਹਨ। ਇਹਨਾਂ ਵਿੱਚੋਂ ਇੱਕ ਅੱਖਾਂ ਲਈ ਨੁਕਸਾਨਦੇਹ ਹੈ, ਜਦੋਂ ਕਿ ਦੂਜੀ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ। ਭੌਤਿਕ ਵਿਗਿਆਨ ਕਹਿੰਦਾ ਹੈ ਕਿ ਅੱਜ ਦੇ ਟੀਵੀ ਅਤੇ ਮੋਬਾਈਲ ਫੋਨਾਂ ਦੀਆਂ ਸਕਰੀਨਾਂ ਤੋਂ ਨਿਕਲਣ ਵਾਲੀ ਨੀਲੀ ਰੋਸ਼ਨੀ ਗੈਰ ਨੁਕਸਾਨਦੇਹ ਜ਼ੋਨ ਵਿੱਚ ਆਉਂਦੀ ਹੈ। ਜੀ ਹਾਂ, ਇਹ ਨੀਲੀ ਰੋਸ਼ਨੀ ਉਸ ਹੱਦ ਤੱਕ ਨਹੀਂ ਹੈ ਕਿ ਇਹ ਸਾਡੀਆਂ ਅੱਖਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ, ਰੈਟੀਨਾ ਨੂੰ ਪ੍ਰਭਾਵਿਤ ਕਰ ਸਕਦੀ ਹੈ ਜਾਂ ਸਾਡੀ ਨਜ਼ਰ ਨੂੰ ਕਮਜ਼ੋਰ ਕਰ ਸਕਦੀ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਸਕਰੀਨ ਸਾਡੀਆਂ ਅੱਖਾਂ ਨੂੰ ਨੁਕਸਾਨ ਨਹੀਂ ਪਹੁੰਚਾਉਂਦੀ। ਇਹ ਅੱਖਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਪਰ ਇਸ ਦਾ ਕਾਰਨ ਵੱਖਰਾ ਹੈ। ਦਿੱਲੀ ਮੁਖਰਜੀ ਆਈ ਕਲੀਨਿਕ ਦੇ ਸੀਨੀਅਰ ਸਲਾਹਕਾਰ ਅੱਖਾਂ ਦੇ ਸਰਜਨ ਡਾਕਟਰ ਰਾਜੀਵ ਮੁਖਰਜੀ ਦੱਸਦੇ ਹਨ ਕਿ ਸਾਡੀਆਂ ਅੱਖਾਂ ਦੇ ਅੰਦਰ ਇੱਕ ਇੰਨਾ ਮਜ਼ਬੂਤ ਤੰਤਰ ਹੁੰਦਾ ਹੈ ਕਿ ਇਹ ਆਪਣੇ ਆਪ ਹੀ ਅੱਖਾਂ ਨੂੰ ਨੀਲੀ ਰੋਸ਼ਨੀ ਜਾਂ ਹੋਰ ਕਿਸਮਾਂ ਦੀਆਂ ਰੋਸ਼ਨੀਆਂ ਅਤੇ ਕਿਰਨਾਂ ਤੋਂ ਬਚਾਉਂਦਾ ਹੈ। ਕਈ ਅਧਿਐਨਾਂ ਤੋਂ ਪਤਾ ਲੱਗਾ ਹੈ ਕਿ ਸਕਰੀਨਾਂ ਦੀ ਨੀਲੀ ਰੋਸ਼ਨੀ ਤੋਂ ਅੱਖਾਂ ਦੀ ਵਾਧੂ ਸੁਰੱਖਿਆ ਦੀ ਕੋਈ ਲੋੜ ਨਹੀਂ ਹੈ। ਜੇਕਰ ਤੁਸੀਂ ਹਰ ਰੋਜ਼ ਲੈਪਟਾਪ, ਫੋਨ, ਟੀਵੀ ਜਾਂ ਡੈਸਕਟਾਪ ਦੀ ਸਕਰੀਨ ਤੇ ਲੰਬੇ ਸਮੇਂ ਤੱਕ ਕੰਮ ਕਰਦੇ ਹੋ ਤਾਂ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ anti glare blue light filter ਜਾਂ ਨੀਲੇ ਕੱਟ ਵਾਲੇ ਐਨਕਾਂ ਪਾਓ।
ਭਾਵੇਂ ਤੁਸੀਂ ਇਹਨਾਂ ਨੂੰ ਨਹੀਂ ਪਹਿਨਦੇ, ਇਸ ਦਾ ਤੁਹਾਡੀਆਂ ਅੱਖਾਂ ਤੇ ਕੋਈ ਅਸਰ ਨਹੀਂ ਪਵੇਗਾ। ਤਾਂ ਬਲੂ ਲਾਈਟ ਨਹੀਂ ਤਾਂ ਆਖਿਰਕਾਰ ਖਤਰਾ ਹੈ ਕੀ? ਤਾਂ ਡਾਕਟਰ ਰਾਜੀਵ ਕਹਿੰਦੇ ਹਨ ਕਿ ਸਕਰੀਨ ਤੋਂ ਨਿਕਲਣ ਵਾਲੀ ਨੀਲੀ ਰੋਸ਼ਨੀ ਅੱਖਾਂ ਲਈ ਖਤਰਨਾਕ ਨਹੀਂ ਹੈ, ਸਗੋਂ ਲੋਕਾਂ ਦਾ ਉਸ ਸਕਰੀਨ ਨੂੰ ਦੇਖਣ ਦਾ ਤਰੀਕਾ ਗਲਤ ਹੈ। ਜੀ ਹਾਂ, ਜਿਸ ਕਾਰਨ ਅੱਖਾਂ ਦੀਆਂ ਦਰਜਨਾਂ ਬਿਮਾਰੀਆਂ ਹੁੰਦੀਆਂ ਹਨ। ਅੱਜ ਕੱਲ੍ਹ ਲੋਕ ਸਕਰੀਨ ਨੂੰ ਅੱਖਾਂ ਤੋਂ 33 ਤੋਂ 40 ਸੈਂਟੀਮੀਟਰ ਦੀ ਦੂਰੀ ਤੇ ਰੱਖਦੇ ਹਨ ਅਤੇ ਇਸ ਨੂੰ ਲੰਬੇ ਸਮੇਂ ਤੱਕ ਲਗਾਤਾਰ ਦੇਖਦੇ ਰਹਿੰਦੇ ਹਨ। ਫੋਨ ਹੋਵੇ ਜਾਂ ਲੈਪਟਾਪ, ਬਿਨਾਂ ਕਿਸੇ ਬ੍ਰੇਕ ਦੇ ਕਈ ਘੰਟਿਆਂ ਤੱਕ ਲਗਾਤਾਰ ਸਕਰੀਨ ਨੂੰ ਦੇਖਣ ਨਾਲ ਮਾਇਓਪੀਆ ਅਤੇ ਸੁੱਕੀਆਂ ਅੱਖਾਂ ਦੀ ਸਮੱਸਿਆ ਤੇਜ਼ੀ ਨਾਲ ਵੱਧ ਰਹੀ ਹੈ। ਤਾਂ ਬਿਲਕੁਲ ਇਸ ਕਾਰਨ ਅੱਖਾਂ ਵਿੱਚ ਘਟਾਊ ਨੰਬਰ ਵੱਧ ਜਾਂਦਾ ਹੈ ਅਤੇ ਦੂਰ ਦੀਆਂ ਵਸਤੂਆਂ ਜਾਂ ਤਾਂ ਧੁੰਦਲੀਆਂ ਦਿਖਾਈ ਦਿੰਦੀਆਂ ਹਨ ਜਾਂ ਦੂਰ ਦੀ ਨਜ਼ਰ ਇੰਨੀ ਕਮਜ਼ੋਰ ਹੋ ਜਾਂਦੀ ਹੈ ਕਿ ਕੁਝ ਵੀ ਦਿਖਾਈ ਨਹੀਂ ਦਿੰਦਾ। ਜੇ ਤੁਸੀਂ ਆਪਣੀਆਂ ਅੱਖਾਂ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਸਿਰਫ ਇੱਕ ਕੰਮ ਕਰੋ, ਡਾਕਟਰ ਕੋਲ ਜਾਓ। ਜੇਕਰ ਤੁਹਾਨੂੰ ਸਕਰੀਨ ਦੇਖਣੀ ਹੈ, ਆਪਣੇ ਅੱਖਾਂ ਨੂੰ ਸਿਹਤਮੰਦ ਰੱਖਣਾ ਹੈ, ਤਾਂ ਸਭ ਤੋਂ ਆਸਾਨ ਹੱਲ ਇਹ ਹੈ ਕਿ ਹਰ ਘੰਟੇ ਸਕਰੀਨ ਦੇਖਣ ਤੋਂ ਬਾਅਦ ਤੁਹਾਨੂੰ ਆਪਣੀ ਸੀਟ ਤੋਂ ਖੜੇ ਹੋ ਕੇ ਬਾਹਰ ਬਹੁਤ ਦੂਰੀ ਤੇ ਦੇਖਣਾ ਚਾਹੀਦਾ ਹੈ। ਹਰ ਘੰਟੇ ਬਾਅਦ 5 ਮਿੰਟ ਲਈ ਅਜਿਹਾ ਕਰੋ। ਬਹੁਤ ਸਾਰੇ ਲੋਕ ਸਕਰੀਨ ਤੋਂ ਬ੍ਰੇਕ ਲੈਣ ਤੋਂ ਬਾਅਦ ਆਪਣੇ ਫੋਨ ਚੈੱਕ ਕਰਨਾ ਸ਼ੁਰੂ ਕਰ ਦਿੰਦੇ ਹਨ ਅਤੇ ਇਸ ਤਰ੍ਹਾਂ ਆਪਣੀਆਂ ਅੱਖਾਂ ਨੂੰ ਆਰਾਮ ਦੇਣ ਦੀ ਬਜਾਏ ਉਹ ਦੁਬਾਰਾ ਸਕਰੀਨ ਵੱਲ ਦੇਖ ਰਹੇ ਹੁੰਦੇ ਹਨ। ਤਾਂ ਇਹ ਗਲਤੀ ਬਿਲਕੁਲ ਨਾ ਕਰੋ। ਤੁਸੀਂ ਆਪਣੇ ਡਾਕਟਰ ਨੂੰ ਜਾਓ, ਉਹਨਾਂ ਨਾਲ ਕੰਸਲਟ ਕਰੋ ਤੇ ਬਿਨਾਂ ਕਿਸੇ ਤੋਂ ਪੁੱਛੇ ਅੱਖਾਂ ਨਾਲ ਕੋਈ ਵੀ ਛੇੜਛਾੜ ਨਾ ਕਰੋ। ਤਾਂ ਅਜਿਹੀਆਂ ਹੋਰ ਹੈਲਥ ਟਿਪਸ ਨੂੰ ਜਾਣਨ ਦੇ ਵਾਸਤੇ ਸਾਡਾ ਚੈਨਲ ਵਿਸ਼ਵ ਵਾਰਤਾ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ।